क्या बहुत ज्यादा अतवा काबू पाया जो लोग घर को निकले सी ना जन अंदोलन भरे थे जनता के अंदोलन भरे थे फिर काबू पाए थे बाकी सारे को प्यार कर सकती गई सांत्री साहब माने अहदेदार पंड जगह के एसोसीएशन मार्केट एसोसीएशन से बड़े ही नामी व्यापारी ਆਪਣਾ ਸਾਡੀ ਜੀ ਬੀ ਵੀਟੀ ਕੇ ਇਹਦਾ ਸਮਾਗਮ ਕਿਰਿਆ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਦਾ ਮੈਂ ਸਿਰਫ ਇਹ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਵਪਾਰੀ ਵਰਗ ਦੀਆਂ ਜੋ ਵੀ ਮੁਸ਼ਕਲਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖ ਕੇ ਇੱਕ ਜਿਹੜੀ ਆ ਉਹ ਮੀਟਿੰਗ ਕੀਤੀ ਆ ਫਾਇਰ ਜਿਹੜੀਆਂ ਫਾਇਰਿੰਗ ਦੀਆਂ ਇਨਸੀਡੈਂਸ ਵਾਪਰੇ ਸੀਗੇ ਪਿਛਲੇ ਦਿਨਾਂ ਦੇ ਵਿੱਚ ਸੋ ਅਸੀਂ ਉਹਤੇ ਜਿਹੜੇ ਜਿਹੜੇ ਵੀ ਬੰਦੇ ਉਹਦੇ ਵਿੱਚ ਜ਼ਿੰਮੇਵਾਰ ਨੇ ਅਸੀਂ ਕਾਫੀ ਉਹਨਾਂ ਦੇ ਵਿੱਚੋਂ ਅਰੈਸਟ ਵੀ ਕੀਤੇ ਨੇ ਕਈਆਂ ਦਾ ਇਨਕਾਊਂਟਰ ਵੀ ਹੋਇਆ ਉਹਨਾਂ ਨੇ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ ਉਹਦੇ ਵਿੱਚ ਉਹ ਜ਼ਖਮੀ ਵੀ ਹੋਏ ਨੇ ਕੁਝ ਅਸੀਂ ਜਿਹੜੇ ਆ ਉਹਨਾਂ ਤੱਕ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ ਬਹੁਤ ਜਲਦ ਅਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਲੈ ਲਾਂਗੇ ਇੱਕ ਅਸੀਂ ਅੱਜ ਹੋਰ ਫੈਸਲਾ ਜੰਡਿਆਲੇ ਦੇ ਵਿੱਚ ਲਿਆ ਆ ਕਿ ਜੰਡਿਆਲਾ ਗੁਰੂ ਕਨਸਟੀਚੁਐਂਸੀ ਦੇ ਵਿੱਚ ਅਸੀਂ ਕਿਉਂਕਿ ਜੰਡਿਆਲਾ ਗੁਰੂ ਜਿਹੜਾ ਠਾਣਾ ਇਹਦੇ ਤੇ ਕੁਝ ਜਾਦੇ ਪਿੰਡ ਇਹਦੇ ਤੇ ਹੈਗੇ ਨੇ ਨਾਲ ਅਟੈਚ ਨੇ ਸੋ ਅਸੀਂ ਇੱਕ ਨਵੀਂ ਪਰਪੋਜ਼ਲ ਬਣਾ ਰਹੇ ਹਾਂ ਕਿ ਇੱਕ ਨਵਾਂ ਠਾਣਾ ਜਿਹੜਾ ਹੈ ਨਵਾਂ ਪਿੰਡ ਦਾ ਉੱਥੇ ਬਣਾਇਆ ਜਾਵੇ ਤਾਂ ਕਿ ਇਹ ਜਿਹੜਾ ਡੈਡੀਕੇਟਡ ਹੋ ਸਕੇ ਜੰਡਿਆਲਾ ਤੇ ਥੋੜੇ ਬੋਤੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਨੇ ਇਸ ਤਰ੍ਹਾਂ lava ਅਸੀਂ ਵੀ ਨਵੀਂ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਅੱਜ ਤੋਂ ਜੰਡਿਆਲਾ ਗੁਰੂ ਦੇ ਵਿੱਚ ਤਾਇਨਾਤ ਕੀਤੇ ਨੇ ਔਰ ਕੋ ਸਿਵਲ ਕਪੜਿਆਂ ਦੇ ਵਿੱਚ ਵੀ ਰਹਿਣਗੇ ਔਰ ਸਾਡੀ ਚੱਪੇ-ਚੱਪੇ ਤੇ ਨਿਗਾਹ ਜਿਹੜੀ ਆ ਉਹ ਰਹੂਗੀ ਅਸੀਂ ਵਪਾਰੀਆਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੂਰੀ ਤਰ੍ਹਾਂ ਜਿਹੜੇ ਆ ਸਮਰਪਤ ਆ ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰੋਟੈਕਟ ਜਿਹੜਾ ਆ ਉਹ ਕਰਾਂਗੇ ਸੋ ਮੇਰੀ ਸਮੂਹ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਜੇ ਉਹਨਾਂ ਨੂੰ ਕੋਈ ਕਾਲ ਫਰੌਤੀ ਦੀ ਆਉਂਦੀ ਆ ਉਹ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਔਰ ਡਟ ਕੇ ਉਹਦਾ ਜਿਹੜਾ ਮੁਕਾਬਲਾ ਕਰਨ ਸਾਨੂੰ ਦੱਸਣ ਅਸੀਂ ਹਾਕ ਤਰ੍ਹਾਂ ਨਾਲ ਉਹਨਾਂ ਦੀ ਜੜੀ ਮਦਦ ਕਰਨ ਵਾਸਤੇ ਤਿਆਰ ਆ ਇਸ ਤੋਂ ਇਲਾਵਾ ਜੇ ਕੋਈ ਸੈਲਫ ਡਿਫੈਂਸ ਵਾਸਤੇ ਕਿਸੇ ਨੂੰ ਕੋਈ ਵੈਪਨ ਦੀ ਜ਼ਰੂਰਤ ਆ ਤੋ ਵੀ ਮੈਂ ਐਸਐਸਪੀ ਸਾਹਿਬ ਨੂੰ ਕਹਤਾਂ ਉਹਦੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਆ ਉਹਦੇ ਹਿਸਾਬ ਦੇ ਨਾਲ ਸੈਲਫ ਡਿਫੈਂਸ ਵਾਸਤੇ ਅਸੀਂ ਉਹਨਾਂ ਨੂੰ ਲਾਇਸੈਂਸ ਵੀ ਜੜਿਆ ਉਹ ਜਾਰੀ ਕਰ ਦਿੱਤੇ ਹਾਂਜੀ ਦੇਖੋ ਜਰੂਰ ਤਵਾਂ ਕਿ ਮੈਂ ਗੱਲ ਕੀਤੀ ਸੀ ਕਿ ਮੁੰਡੇ ਨਾਲ ਗੁਰਨਾਨਕ ਦੇਵ ਹਸਪੀਟਲ ਐਡਮਿਟ ਆ ਮੈਂ ਡਾਕਟਰਸ ਦੇ ਨਾਲ ਗੱਲ ਕੀਤੀ ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਸਾਰਾ ਇਲਾਜ ਜਿਹੜਾ ਹੈ ਉਹ ਤੇ ਫਿਰ ਹਾਲ ਮੈਂ ਕਹਿ ਦਤਾ ਕਿ ਇੱਕ ਸਿੰਗਲ ਪੈਨੀ ਵੀ ਜਿਹੜਾ ਉਹਨਾਂ ਦਾ ਅਲਹਾਸ ਦੇ ਉੱਤੇ ਖਰਚ ਨਹੀਂ ਆਊਗਾ ਸੋ ਮੈਂ ਇੱਕ ਲੜਕੀ ਦੇ ਵੀ ਗੋਲੀ ਲੱਗੀ ਸੀਗੀ ਉੱਥੇ ਵੀ ਮੈਂ ਗਿਆ ਸੀਗਾ ਉਹ ਵੀ ਉਦੋਂ ਕਹਿ ਕੇ ਆਇਆ ਸੀਗਾ ਸੋ ਮਾਲੀ ਸਾਹਿਬ ਤਾਂ ਵੀ ਜਿਸ ਤਰ੍ਹਾਂ ਦਾ ਪਰਿਵਾਰ ਦੀ ਕੋਈ ਜ਼ਰੂਰਤ ਹੋਈ ਉਹ ਵੀ ਕਰ ਦਿਆ ਉਹ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਲੋਕਾਂ ਨਹੀਂ ਲੱਗਦੀ ਦੇਖੋ ਜੀ ਦੇਖੋ ਜਿਹੜੇ ਨਾਕੇ ਲੱਗਣੇ ਨੇ ਉਹ ਤੇ ਲੱਗਣ ਗਏ ਆ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕੋਈ ਵੀ ਮੂੰਹ ਬਨ ਕੇ ਮੋਟਰਸਾਈਕਲ ਨਹੀਂ ਚਲਾਊਗਾ ਕੋਈ ਵੀ ਅਸੀਂ ਬਿਨਾ ਨੰਬਰ ਪਲੇਟ ਤੇ ਮੋਟਰਸਾਈਕਲ ਜਿਹੜਾ ਆ ਉਹ ਨਹੀਂ ਚੱਲਣ ਦੇਵਾਂ ਕਿ ਇਸ ਤੋਂ ਇਲਾਵਾ ਅਸੀਂ ਕੁਝ ਸਿਵਲ ਕਪੜਿਆਂ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਵਕ ਵਕ ਚੌਂਕਾਂ ਦੇ ਵਿੱਚ ਤਣਾਅ ਹਾਤ ਕਰ ਰਹੇ ਆ ਤਾਂ ਕਿ ਅਚਾਨਕ ਜੇ ਕੋਈ ਅਨਸੁਖਾਵੀ ਘਟਨਾ ਵਾਪਰਦੀ ਆ ਤੇ ਉਸੇ ਵੇਲੇ ਉਹ ਜਿਹੜਾ ਆ ਉਹ ਹਮਲਾਵਰ ਜਿਹੜੇ ਨੇ ਉਹਨਾਂ ਨੂੰ ਪਾੜ ਸਕੇ ਬਾਰੋ ਲੋਕ ਨੂੰ ਸਵੇਰ ਮਾਦਰਵਾ ਕੇ ਦੇ ਰਹੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਬਾਰੇ ਹਾਂ ਦੇਖੋ ਇਹ ਵੀ ਅਸੀਂ ਕਿਹਾ ਹੈ ਕਿ ਇੱਕ ਪਰਫਾਰਮਾ ਦੇ ਰਹੇ ਹਾਂ ਕਿ ਜਿੰਨੇ ਵੀ ਕਿਸੇ ਨੇ ਘਰੇ ਕੋਈ ਆਪਣਾ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਰੱਖਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਦੇ ਉਹਦਾ ਕੋਈ ਹੋਰ ਪਰਪਸ ਨਹੀਂ ਆ ਕਈ ਵਾਰੀ ਆਪਾਂ ਇਸ ਕਰਕੇ ਨਹੀਂ ਇਨਫੋਰਮੇਸ਼ਨ ਦਿੰਦੇ ਕਿ ਪਤਾ ਨਹੀਂ ਕੋਈ ਉਹਦੇ ਵਾਸਤੇ ਟੈਕਸੇਸ਼ਨ ਹੋ ਜਾਈਗੀ ਜਾਂ ਕੋਈ ਹੋਰ ਜਿਹੜੇ ਮਕਾਨ ਮਾਲਕ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਊਗੀ ਸਿਰਫ ਅਸੀਂ ਸਿਕਿਉਰਿਟੀ ਪਰਪਸ ਵਾਸਤੇ ਉਹਨਾਂ ਕੋਲ ਲੈ ਰਹੇ ਹਾਂ ਔਰ ਮੈਂ ਵੱਧ ਚੜ ਕੇ ਲੋਕਾਂ ਨੂੰ ਕਹੂੰਗਾ ਕਿ ਉਹ ਆਪਣੀ ਇਨਫੋਰਮੇਸ਼ਨ ਜ਼ਰੂਰ ਦੇ ਦਨ ਤਾਂ ਕਿ ਅਸੀਂ ਕ੍ਰਾਈਮ ਦੇ ਉੱਤੇ ਨੱਥ ਪਾ ਸਕੀਏ ਨਹੀਂ ਕੋਈ ਬੰਦ ਨਹੀਂ ਹੋਏਗਾ ਸਾਰੇ ਆਪਣੇ ਭੈਣ ਭਰਾ ਨੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਦਿੱਤਾ ਗਿਆ ਸਾਰੇ ਆਪਣੇ ਕੰਮਾਂ ਤੇ ਫਰਤਣਗੇ